ਗਰੇਵਾਲ ਸਾਹਿਬ, ਗੁਰਜੰਟ ਸਿੰਘ ਜੀ ਅਤੇ ਹੋਰ ਸ਼ਖਸੀਅਤਾਂ ਜੋ ਅੱਜ ਢਾਡੀ ਮੁਕਾਬਲਿਆਂ ਦੇ ਲਈ ਤੀਜੇ ਨੰਬਰ ਤੇ ਆਉਣ ਵਾਲੇ ਭਾਈ ਬਲਵਿੰਦਰ ਸਿੰਘ ਜੀ ਰੌਣੀ, ਜੋ ਸਾਡੇ ਕੋਲ ਬੋਲੇ ਸੋ ਨਿਹਾਲ।
ਕੱਲ ਨੂੰ ਆਏਗੀ, ਕੱਲ ਨੂੰ ਆਉਣਾ ਭਾਜੀ।
ਸ਼ੁੱਕਰਵਾਰ ਆ ਕੱਲ ਨੂੰ।
ਕੱਲ ਨੂੰ।
ਕੱਲ ਨੂੰ ਵੀਰਵਾਰ, ਹਾਂ ਵੀਰਵਾਰ। ਭੁੱਲ ਗਈ ਤੀ। ਪਟਿਆਲੇ ਦੀ।
ਹੋਰ ਕੰਮ ਦਾ ਨਹੀਂ ਗਾ।
ਤੇ ਚਲੇ ਜਾਂਦੇ ਨਾਲ ਬੜ ਲਾ ਲਾ।
ਉਹ ਖਾ ਜਾਂਦੇ ਹਾਂ। ਹਾਂ ਮੱਝ ਵੱਡਾ ਭਾਗ ਤੋਂ ਹੈਗਾ ਥੱਕ ਦਾ ਕਰ ਜਾਂਦਾ।
ਹਾਂਜੀ,
ਜਵਾਕ ਬੋਲਣ ਜਾਂਦਾ ਘਰ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਤੀਜੇ ਨੰਬਰ ਤੇ ਆਉਣ ਵਾਲੇ। ਸੋ ਹੁਣ ਜੋ ਦਿਲਾਂ ਦੀ ਧੜਕਣ ਵੱਧ ਰਹੀ ਹੈ, ਜਿਨ੍ਹਾਂ ਨੇ ਮੁਕਾਬਲੇ 'ਚ ਭਾਗ ਲਿਆ ਉਹਨਾਂ ਨਾਲੋਂ ਸਾਡੀ ਸੰਗਤ ਦਾ ਜ਼ਿਆਦਾ ਜ਼ੋਰ ਲੱਗਿਆ ਹੋਇਆ ਸੀ, ਕਿਉਂਕਿ ਸੰਗਤ ਵੱਡੀ ਹੁੰਦੀ ਹੈ। ਗੁਰੂ ਸਾਹਿਬ ਨੇ ਇਹ ਬੜਾ ਵੱਡਾ ਸਾਨੂੰ ਇੱਕ ਰੁਤਬਾ ਦਿੱਤਾ ਵੀ ਸੰਗਤ ਬਿਨਾਂ ਕੁਛ ਵੀ ਨਹੀਂ ਹੈ। ਹੁਣ ਮੈਂ ਦੂਜੇ ਨੰਬਰ ਤੇ ਆਉਣ ਵਾਲੇ ਭਾਈ ਚਮਕੌਰ ਸਿੰਘ ਜੀ ਚਮਨ, ਬੋਲੇ ਸੋ ਨਿਹਾਲ। ਸੋ ਜੋ ਅਸੀਂ ਇਹ ਇਨਾਮਾਂ ਦੀ ਵੰਡ ਅੱਜ ਕੌਂਸਲ ਵੱਲੋਂ ਸਨਮਾਨਿਤ ਸ਼ਖਸੀਅਤਾਂ ਦੇ ਰਹੀਆਂ ਨੇ, ਪਹਿਲਾ ਇਨਾਮ ਇਕੱਤੀ ਹਜ਼ਾਰ, ਫਿਰ ਇੱਕੀ ਹਜ਼ਾਰ, ਫਿਰ ਪੰਦਰਾਂ ਹਜ਼ਾਰ, ਫਿਰ ਇਕੱਤੀ ਸੌ ਸਾਰੇ ਹੀ। ਮੈਂ ਦੂਜੇ ਨੰਬਰ ਤੇ ਆਉਣ ਵਾਲਿਆਂ ਨੂੰ ਵਧਾਈ ਵੀ ਦਿੰਦਾ, ਭਾਈ ਚਮਕੌਰ ਸਿੰਘ ਚਮਨ, ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ ਇਸ ਟੀਮ ਨੂੰ। ਸੋ ਇਸ ਜਥੇ ਨੇ ਜਿੱਥੇ ਢਾਡੀ ਰੰਗ ਦੇ ਵਿੱਚ ਔਰ ਗੁਰ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਇਆ ਔਰ ਆਪਣੀ ਤਲੰਗ ਦਾ ਸਾਕਾ ਬੋਲਿਆ, ਕਿਉਂਕਿ ਜਿੱਥੇ ਵਿਦਵਾਨ ਬੈਠੇ ਨੇ ਉੱਥੇ ਸੰਗਤ ਵੀ ਵਿਦਵਾਨ ਹੈ, ਸੁਣਦੀ ਹੈ, ਸਭ ਕੁਝ ਜਾਣੂ ਹਨ। ਸੋ ਬਹੁਤ ਵਧੀਆ, ਧੰਨਵਾਦ।
ਘਰੋਂ ਵੀ ਸਾਫ਼ ਸਾਫ਼ ਕਰ ਦੂੰਗੀ।
ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸਾਡੀ ਸੰਗਤ ਨੇ ਸਾਨੂੰ ਤਿੰਨ ਸੁਨੇਹੇ ਭੇਜੇ, ਸ਼ਾਇਦ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਫਸਟ ਵਾਲੀ ਕਿਹੜੀ ਟੀਮ ਹੋ ਸਕਦੀ ਹੈ, ਕਿਉਂਕਿ ਉਹਦੇ ਵਿੱਚ ਕੋਈ ਇਤਰਾਜ਼ ਵਾਲੀ ਗੱਲ ਨਹੀਂ, ਸਿੱਧਮ ਸਿੱਧੇ ਫਸਟ ਉਹ ਆਪਣਾ ਇਨਾਮ ਲੈ ਕੇ ਜਾਣਗੇ। ਲੌਂਗੋਵਾਲ ਦੀ ਧਰਤੀ ਦੇ ਜੋ ਭਾਈ ਬਲਦੇਵ ਸਿੰਘ ਬਿੱਲੂ, ਜੋ ਭਾਨ ਸਿੰਘ ਭੌਰਾ ਜੀ ਨਾਲ ਬਹੁਤ ਜ਼ਿਆਦਾ ਲੰਮਾ ਸਮਾਂ ਵਿਚਰੇ ਨੇ। ਬੋਲੇ ਸੋ ਨਿਹਾਲ। ਮੈਂ ਬਿੱਲੂ ਜੀ ਦੇ ਜਥੇ ਨੂੰ ਸਟੇਜ ਤੇ ਬੁਲਾਉਣ ਲਈ ਬੇਨਤੀ ਕਰਦਾ ਕਿਆ ਕਿ ਸਾਡੇ ਸਨਮਾਨਿਤ ਸ਼ਖਸੀਅਤਾਂ ਤੋਂ ਆਪਣਾ ਪਹਿਲਾ ਨੰਬਰ ਜੋ ਢਾਡੀ ਮੁਕਾਬਲਿਆਂ ਦੇ ਵਿੱਚ ਅੱਜ ਢਾਡੀ ਭਾਨ ਸਿੰਘ ਭੌਰਾ ਅਤੇ ਪ੍ਰਗਟ ਸਿੰਘ ਲਿੱਦੜਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸੰਤ ਮਹਾਰਾਜ ਦੀ ਵਰਸੀ ਦੇ ਨਤਮਸਤਕ ਹੋਏ ਸੰਗਤਾਂ ਅੱਜ ਢਾਡੀ ਮੁਕਾਬਲੇ ਦੇ ਜੋ ਤੁਸੀਂ ਜੌਹਰ ਦੇਖੇ ਨੇ, ਬਹੁਤ ਹੀ ਵਧੀਆ। ਜਿਵੇਂ ਘੁੰਨ ਸਾਹਿਬ ਦੱਸਦੇ ਸੀ ਕਿ ਦੋ ਤਿੰਨ ਘੰਟੇ ਪਤਾ ਹੀ ਨਹੀਂ ਕਿਵੇਂ ਲੱਗਿਆ, ਕਿਵੇਂ ਲੰਘੇ। ਇਹੀ ਅਸੀਂ ਸੋਚਦੇ ਸੀ ਕਿ ਆਪਾਂ ਸੰਗਤ ਨੂੰ ਕੁਝ ਸੁਣਾਈਏ, ਕਿਉਂਕਿ ਆਉਂਦੇ ਹੀ ਜਦੋਂ ਸ਼ੁਰੂ ਕਰ ਲੈਂਦੇ ਨੇ ਮੁਕਾਬਲੇ ਵਾਲੇ ਤਾਂ ਫਿਰ ਉਹੀ ਰੰਗ ਸੁਣਾਉਂਦੇ ਨੇ, ਨਹੀਂ ਫਿਰ ਟਾਈਮ ਭਾਸ਼ਣ ਦੇ ਵਿੱਚ ਹੀ ਲਾਉਂਦੇ ਨੇ। ਇਸ ਕਰਕੇ ਬਹੁਤ ਬਹੁਤ ਧੰਨਵਾਦ ਭਾਈ ਬਲਦੇਵ ਸਿੰਘ ਬਿੱਲੂ ਜੀ, ਜੋ ਸ਼ਾਗਿਰਦ ਨੇ ਪਿਆਰਾ ਸਿੰਘ ਪ੍ਰੇਮੀ ਦੇ, ਇਸ ਕਰਕੇ ਪ੍ਰੇਮੀਆਂ ਨੇ ਬੋਲੇ ਸੋ ਨਿਹਾਲ। ਸੋ ਸਾਡੇ ਕੋਲ ਜੋ ਜੱਜਮੈਂਟ ਆਈ ਹੈ, ਉਹਦਾ ਅਸੀਂ ਬਕਾਇਦਾ ਰਿਕਾਰਡ ਰੱਖਿਆ ਹੋਇਆ ਹੈ ਕਿ ਕਿਹੜੇ ਜਥੇ ਵਿੱਚ ਕਿਹੜੀ ਮਿਸਟੇਕ ਗਲਤੀ ਆ ਗਈ, ਉਹ ਅਸੀਂ ਉਸ ਰੀਜ਼ਨ ਨੂੰ ਸਾਬਤ ਕਰਾਂਗੇ, ਪਰ ਸਾਰੇ ਉਸ ਨੂੰ ਮਨਜ਼ੂਰ ਕਰਦੇ ਹੋਣਗੇ। ਬਹੁਤ ਜਥਿਆਂ ਦੇ ਵਿੱਚ।